ਛੱਬੀ ਅਪ੍ਰੈਲ ਉੱਨੀ ਸੌ ਬਵੰਜਾ ਸ਼ਾਮਾਂ ਵੇਲੇ। ਗੁਰਬਾਣੀ ਗਹੁ ਨਾਲ ਪੜ੍ਹਨੀ ਤੇ ਵਿਚਾਰਨੀ ਚਾਹੀਦੀ ਹੈ ਤੇ ਇਸ ਨਿਰਮੋਲਕ ਹੀਰੇ ਦੀ ਸਾਨੂੰ ਕਦਰ ਚਾਹੀਦੀ ਹੈ। ਬੜੇ ਬੜੇ ਜੋਗੀ ਤੇ ਭਗਤ ਜਦ ਗੁਰਬਾਣੀ ਦੀ ਸ਼ਰਨ ਆਏ ਤਾਂ ਮੋਹਿਤ ਹੋ ਗਏ, ਉਹਨਾਂ ਦਾ ਜੀਵਨ ਬਦਲ ਗਿਆ। ਇੱਕ ਮਹਾਤਮਾ ਹੋਏ ਹਨ ਸੰਤ ਸੰਗਤ ਜੀ। ਸੰਤ ਸੰਗਤ Singh ਜੀ ਨੇ ਉਹਨਾਂ ਤੋਂ ਸੰਸਕ੍ਰਿਤ ਪੜ੍ਹੀ ਸੀ। ਇੱਕ ਵੇਰ ਆਪ ਨੂੰ ਖੇਚਲ ਹੋ ਗਈ ਤੇ ਸਾਰਾ ਜਿਸਮ ਛਾਲਿਆਂ ਨਾਲ ਭਰ ਗਿਆ। ਆਪ ਨੇ ਕਿਹਾ ਕਿ ਮੈਨੂੰ ਸ੍ਰੀ guru granth sahib ji ਦੇ ਕਮਰੇ ਵਿੱਚ ਲਿਟਾ ਦੇਵੋ ਤੇ ਪਾਠ ਸੁਣਾਓ। ਉਹਨਾਂ ਇਸ ਭਾਵਨਾ ਤੇ ਪਿਆਰ ਨਾਲ ਪਾਠ ਸੁਣਿਆ ਕਿ ਸਾਰਾ ਸਰੀਰ ਨਰੋਆ ਹੋ ਗਿਆ। ਇੱਕ ਸੰਤ ਸ੍ਰੀ ਸ਼ਾਲੋਨੇ ਵਾਲੇ ਬਾਬਾ ਗਵਾਲੀਅਰ ਵੱਲ ਹੋਏ ਹਨ। ਉਹਨਾਂ ਦੇ ਹਾਲ ਸੰਤ ਗਾਥਾ ਵਿੱਚ ਛਪੇ ਹਨ। ਉਹਨਾਂ ਸੰਤਾਂ ਤੋਂ ਫੈਜ਼ ਪ੍ਰਾਪਤ ਕੀਤੇ ਹੋਏ ਅਟਾਵੇ ਦੇ ਇੱਕ ਰਈਸ ਸ੍ਰੀ ਵਿਨਾਇਕ ਰਾਓ ਚੌਥੇ ਸ੍ਰੀ ਅੰਮ੍ਰਿਤਸਰ ਦੀ ਯਾਤਰਾ ਤੇ ਆਏ ਤੇ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਬਾਰ ਹਾਜ਼ਰ ਹੋਏ। ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਕੀਤੇ ਤੇ ਵਿਸਮਾਦ ਲੀਨ ਹੋ ਗਏ। ਇਸ ਸਵਰਨ ਮੰਦਰ ਦੇ ਵਿਸਮਾਦੀ ਪ੍ਰਭਾਵ ਨੂੰ ਉਹ ਆਪਣੀ ਗੁਫ਼ਤਗੂ ਵਿੱਚ ਬੜੇ ਮਾਣ ਨਾਲ ਦੱਸਿਆ ਕਰਦੇ ਸਨ। ਉਹਨਾਂ ਦੇ ਲਫ਼ਜ਼ ਸਨ, ਹਮ ਲੋਗ ਅਵਤਾरों को मानने वाले हैं, पर देखो राम जी आए, कृष्ण जी आए, हाँ आए और चले गए। इधर देखो कलयुग में गुरु रामदास जी आए, मगर गए ही नहीं, हमारे पास ही रह गए। कीर्तन का रूप लेकर अमृत सरोवर रचकर हरिहर मंदिर में विराज गए। आना यह है कि सदा हमारे पास ही रह गए। कीर्तन का रूप धारण किया, अखंड कीर्तन बाणी के कीर्तन का रूप लेकर अमृत सरोवर रचकर हरि मंदिर में विराज गए। आना यह है कि सदा हमारे पास रह गए। कीर्तन रूप होकर हमको भी दर्शन दिया। यह गुरु अवतार होकर आना सफल आना है। ਇਸੇ ਤਰ੍ਹਾਂ ਇੱਕ ਹੋਰ ਮਹਾਨ ਘਾਲੀ ਸੰਤ ਹੋ ਗੁਜ਼ਰੇ ਹਨ, ਜੋ ਬੜੇ ਪੰਡਤ, ਵੇਦ ਵੇਤਾ ਤੇ ਕ੍ਰਿਸ਼ਨ ਉਪਾਸ਼ਕ ਸਨ।
ਰਾਸ ਲੀਲਾ ਪਵਾਇਆ ਕਰਦੇ ਸਨ। ਸ੍ਰੀ ਕ੍ਰਿਸ਼ਨ ਜੀ ਦੀ ਗੋਪੀ ਹੋਣ ਦੇ ਚਾਅ ਵਿੱਚ ਚਾਅ ਵਿੱਚ ਆਪਣੇ ਕੰਨੀ ਬੁੰਦੇ ਪਹਿਨਦੇ ਤੇ ਬੁੰਦਿਆਂ ਵਾਲੇ ਸੰਤ ਜੀ ਕਰਕੇ ਪ੍ਰਸਿੱਧ ਸਨ। ਉਹ ਜਦ ਸ੍ਰੀ ਅੰਮ੍ਰਿਤਸਰ ਆਏ, ਸ੍ਰੀ ਦਰਬਾਰ ਸਾਹਿਬ ਜੀ ਦੇ ਦਰਸ਼ਨ ਕੀਤੇ, ਗੁਰਬਾਣੀ ਦਾ ਕੀਰਤਨ ਸੁਣਿਆ, ਮੋਹਿਤ ਹੋ ਗਏ, ਸਭ ਕੁਝ ਛੁੱਟ ਗਿਆ, ਨੇਸ਼ਟਾ ਹੀ ਬਦਲ ਗਈ। ਕਿੱਥੇ ਸ੍ਰੀ ਕ੍ਰਿਸ਼ਨ ਧਿਆਨੀ ਸਿੱਧ ਸਨ ਤੇ ਕਿੱਥੇ ਗੁਰੂ ਰਾਮਦਾਸ ਜੀ ਦੀ ਹਜ਼ੂਰੀ ਦੇ ਉੱਚ ਮਰਤਬੇ ਨੂੰ ਆਪਣੇ ਜੀਵਨ ਦੀ ਸਫਲਤਾ ਤੇ ਆਪਣੇ ਮਨ ਦੀ ਅਤਰਪਤ ਆਕਾਂਖਿਆ ਨੂੰ ਤ੍ਰਿਪਤੀ ਪ੍ਰਾਪਤੀ ਸਮਝਣ ਲੱਗ ਪਏ। ਦਿਨ ਰਾਤ ਗੁਰੂ ਦਰਬਾਰ ਵਿੱਚ ਹੀ ਬੀਤਣ ਲੱਗਾ। ਜੇ ਕਿਸੇ ਕ੍ਰਿਸ਼ਨ ਉਪਾਸ਼ਕ ਪਹਿਲੇ ਸੇਵਕ ਨੇ ਕਿਸੇ ਮੰਦਰ ਵਿੱਚ ਰਾਸ ਲੀਲਾ ਦਾ ਪ੍ਰਬੰਧ ਦੱਸ ਕੇ ਰਾਤੀ ਪ੍ਰਕਰਮਾਂ ਵਿੱਚੋਂ ਮਜ਼ਦੂਰ ਕਰਕੇ ਲੈ ਜਾਣਾ ਤਾਂ ਉਸ ਨੂੰ ਨਿਰਾਸ਼ ਨਾ ਕਰਦੇ, ਚਲੇ ਜਾਣਾ। ਪਰ ਜਦ ਮੌਕਾ ਮਿਲਣਾ, ਉਥੋਂ ਚੁਪੀਤੇ ਨੱਸ ਆਉਣਾ ਤੇ ਦੌੜ ਕੇ ਸ੍ਰੀ ਦਰਬਾਰ ਸਾਹਿਬ ਪੁੱਜਣਾ। ਜਿੱਥੋਂ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਹੋਣੇ, ਉੱਥੇ ਹੀ ਡੰਡੌਤ ਵਿੱਚ ਪੈ ਕੇ ਰੋ ਰੋ ਕੇ ਅਰਦਾਸਾਂ ਕਰਨੀਆਂ। ਹੇ ਗੁਰੂ ਰਾਮਦਾਸ, ਇਸ ਆਪਣੇ ਅਯਾਣੇ ਔਰ ਮੂਰਖ ਬਾਲਕ ਕੋ ਕਭੀ ਨਾ ਵਿਛੋਰਾ ਕਰੋ, ਆਪਣੇ ਪਾਵਨ ਚਰਨੋਂ ਸੇ ਕਭੀ ਦੂਰ ਨਾ ਹੋਣੇ ਦਿਆ ਕਰੋ, ਸਦਾ ਰੱਖੋ ਆਪਣੀ ਹਜ਼ੂਰੀ ਮੇਂ। ਇਹਨਾਂ ਸੰਤਾ ਨੂੰ ਠੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਬਾਣੀ ਦਾ ਕੀਰਤਨ ਸੁਣ ਕੇ ਹੀ ਪਈ ਸੀ। Waheguru ਜੀ ਕਾ Khalsa, waheguru ਜੀ ਕੀ ਫਤਿਹ।